ਅਸੀਂ ਦਰਿਆ ਤੇ ਕਬਜ਼ਾ ਨਹੀਂ ਕੀਤਾ, ਸਾਡੀਆਂ ਜ਼ਮੀਨਾਂ ਤੋਂ ਦਰਿਆ ਦਾ ਜਿਹੜਾ ਕਬਜ਼ਾ ਛੁਡਾਇਆ ਜਾਵੇ।
ਫਸਲ ਕਦੋਂ ਲੱਗਦਾ ਬੀਜ ਲਓਗੇ ਤੁਸੀਂ?
ਫਸਲ ਨਹੀਂ ਬੀਜੀ ਜਾਣੀ ਸਾਡੀ।
ਹੁਣ ਕੱਲ੍ਹ ਨੂੰ ਤੁਸੀਂ ਹੋਰ ਭਰਾ ਸਾਡੇ ਜਾਂ ਕੋਈ ਹਰ ਕੋਈ ਕਹੂਗਾ ਵੀ ਇਹ ਤਾਂ ਦਰਿਆ ਸੀਗਾ, ਇੱਕ ਸਾਲ ਬਾਅਦ ਕਹਿਣਗੇ ਵੀ ਦਰਿਆ ਸੀ, ਪਰ ਨਹੀਂ ਦਰਿਆ ਨਹੀਂ, ਇਹ ਸਾਡੀਆਂ ਮਾਲਕੀ ਜ਼ਮੀਨਾਂ ਸੀ।
ਜਿਹਦੇ ਖੇਤ ਉਹਦੀ ਰੇਤ, ਤਾਂ ਇਹਨਾਂ ਲੋਕਾਂ ਦੀ ਰੇਤ ਇੱਥੋਂ ਸੌਖੀ ਚੱਕ ਹੋ ਰਹੀ ਜਾਂ ਨਹੀਂ? ਤੁਸੀਂ ਕਹਿੰਦੇ ਹੋ ਕਿ ਤਿੰਨ ਚਾਰ ਸਾਲ ਫਸਲ ਵੀ ਨਹੀਂ ਹੋਣੀ, ਕੀ ਲੈਣ ਕੀ ਆਉਂਦੇ ਫਿਰ?
ਇਹੋ ਵੇਖਣ ਹੀ ਆਈਦਾ ਜੀ, ਇਹਨੂੰ ਪੱਧਰ ਪੁੱਧਰ ਕਿਸ ਤਰ੍ਹਾਂ ਕਰ ਲਾ ਟਰੈਕਟਰ ਨੂੰ ਲੰਘਾ ਕੇ।
ਫਿਰ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਤਿੰਨ ਚਾਰ ਸਾਲ ਫਸਲ ਵੀ ਨਹੀਂ ਹੋਣੀ, ਤਿੰਨ ਚਾਰ ਸਾਲ ਫਸਲ ਨਹੀਂ ਹੋਣੀ, ਤੇ ਫਿਰ ਤੁਸੀਂ ਰੋਜ਼ ਇੱਥੇ ਦਰਿਆ ਟੱਪ ਕੇ ਆਉਂਦੇ ਹੋ ਕਿਸ਼ਤੀ 'ਚ ਬਹਿ ਕੇ, ਕੀ ਲੈਣ ਕੀ ਆਉਂਦੇ ਫਿਰ?
ਇਹੋ ਵੇਖਣ ਹੀ ਆਈਦਾ ਜੀ, ਇਹਨੂੰ ਪੱਧਰ ਪੁੱਧਰ ਕਿਸ ਤਰ੍ਹਾਂ ਕਰ ਲਾ ਟਰੈਕਟਰ ਨੂੰ ਲੰਘਾ ਕੇ, ਸ਼ਾਇਦ ਕਣਕ ਬੀਜੀ ਜਾਵੇ, ਪਰ ਬੀਜਣ ਦੀ ਆਸ ਨਹੀਂ ਹੈਗੀ।
ਹੂੰ।
ਦਰਿਆ ਲਾਗੇ ਤੁਰਿਆ ਆਉਂਦਿਆ, ਦਰਿਆ ਨੇ ਫਿਰ ਢਾਹ ਹੀ ਦੇਣੀ ਸਾਰੀ ਜਾਪਦੀ ਆ।
ਤੇ ਇੱਥੇ ਦਰਿਆ ਸੀ ਪਹਿਲਾਂ?
ਨਹੀਂ ਜੀ, ਕੋਈ ਇੱਥੇ ਪੈਲੀਆਂ ਝੋਨੇ ਲੱਗਦੇ, ਕੋਈ ਦਰਿਆ ਨਹੀਂ ਇੱਥੇ ਹੈਗਾ।
ਦੀਆਂ ਇਹ ਲੋਕਾਂ ਦੇ ਹੱਸ ਦੇ ਵਾਸਤੇ ਸੀ, ਲੋਕ ਬੜੀਆਂ ਸੋਹਣੀਆਂ ਫਸਲਾਂ ਹੁੰਦੀਆਂ ਸੀ ਇੱਥੇ। ਉਹਨਾਂ ਜ਼ਮੀਨਾਂ ਦੇ ਵਿੱਚ ਨੌ ਘਰ ਰੋੜ ਕੇ ਤੇ ਜ਼ਮੀਨ ਸਾਰੀ ਰੋੜ ਕੇ ਸੈਂਕੜੇ ਏਕੜ ਤੇ ਦਰਿਆ ਨੇ ਦਰਿਆ ਵਗਣ ਲੱਗ ਗਿਆ। ਹੁਣ ਕੱਲ੍ਹ ਨੂੰ ਤੁਸੀਂ ਹੋਰ ਭਰਾ ਸਾਡੇ ਜਾਂ ਕੋਈ ਹਰ ਕੋਈ ਕਹੂਗਾ ਵੀ ਇਹ ਤਾਂ ਦਰਿਆ ਸੀਗਾ, ਇੱਕ ਸਾਲ ਬਾਅਦ ਕਹਿਣਗੇ ਵੀ ਦਰਿਆ ਸੀ, ਪਰ ਨਹੀਂ ਦਰਿਆ ਨਹੀਂ, ਇਹ ਸਾਡੀਆਂ ਮਾਲਕੀ ਜ਼ਮੀਨਾਂ ਸੀ।
ਫਿਰ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਤਿੰਨ ਚਾਰ ਸਾਲ ਫਸਲ ਵੀ ਨਹੀਂ ਹੋਣੀ, ਤਿੰਨ ਚਾਰ ਸਾਲ ਫਸਲ ਨਹੀਂ ਹੋਣੀ, ਤੇ ਫਿਰ ਤੁਸੀਂ ਰੋਜ਼ ਇੱਥੇ ਦਰਿਆ ਟੱਪ ਕੇ ਆਉਂਦੇ ਹੋ ਕਿਸ਼ਤੀ 'ਚ ਬਹਿ ਕੇ, ਕੀ ਲੈਣ ਕੀ ਆਉਂਦੇ ਫਿਰ?
ਇਹੋ ਵੇਖਣ ਹੀ ਆਈਦਾ ਜੀ, ਇਹਨੂੰ ਪੱਧਰ ਪੁੱਧਰ ਕਿਸ ਤਰ੍ਹਾਂ ਕਰ ਲਾ ਟਰੈਕਟਰ ਨੂੰ ਲੰਘਾ ਕੇ, ਸ਼ਾਇਦ ਕਣਕ ਬੀਜੀ ਜਾਵੇ, ਪਰ ਬੀਜਣ ਦੀ ਆਸ ਨਹੀਂ ਹੈਗੀ।
ਹੂੰ।
ਦਰਿਆ ਲਾਗੇ ਤੁਰਿਆ ਆਉਂਦਿਆ, ਦਰਿਆ ਨੇ ਫਿਰ ਢਾਹ ਹੀ ਦੇਣੀ ਸਾਰੀ ਜਾਪਦੀ ਆ। ਮਗਰ ਘਰ ਵੀ ਢਹਿ, ਮਿਲਖਾ ਸਿੰਘ ਦਾ ਵੀ ਘਰ ਆਪਾਂ ਵੇਖ ਕੇ, ਉਹਦਾ ਵੀ ਘਰ ਸਾਰਾ ਢਹਿੰਦਾ ਜਾਂਦਾ।
ਜੀ।
ਨੌ ਘਰ ਅੱਗੇ ਸਾਰੇ ਇੱਥੇ ਡਿੱਗ ਪਏ ਆ, ਜਿਹੜੇ ਵਿੱਚੇ ਦਰਿਆ ਦੇ ਚਲ ਗਏ ਆ।
ਤੇ ਇੱਥੇ ਦਰਿਆ ਸੀ ਪਹਿਲਾਂ?
ਨਹੀਂ ਜੀ, ਕੋਈ ਇੱਥੇ ਪੈਲੀਆਂ ਝੋਨੇ ਲੱਗਦੇ, ਕੋਈ ਦਰਿਆ ਨਹੀਂ ਇੱਥੇ ਹੈਗਾ।
ਮਾਲਕੀ ਜ਼ਮੀਨਾਂ?
ਮਾਲਕੀ ਜੀ, ਮਾਲਕੀ ਜ਼ਮੀਨਾਂ, ਕੋਈ ਇੱਥੇ ਘਰ।
ਚਲੋ ਠੀਕ ਹੈ ਜੀ। ਦੇਖੋ ਜੀ, ਇਹ ਬਾਪੂ ਜੀ ਆ ਜਿਨ੍ਹਾਂ ਦੇ ਕਹਿੰਦੇ ਕਿ ਪੰਦਰਾਂ ਸੋਲਾਂ ਏਕੜ ਜ਼ਮੀਨ ਜਿਹਦੇ ਵਿੱਚ ਰੇਤਾ ਪੈ ਗਈ। ਉਸ ਤੋਂ ਬਾਅਦ ਜੇ ਗੱਲ ਕੀਤੀ ਜਾਵੇ, ਦੋ ਕਿੱਲੇ ਜਿਹੜੀ ਜ਼ਮੀਨ ਹੈ ਉਹ ਇਸ ਦਰਿਆ, ਜਿੱਥੇ ਨਵਾਂ ਦਰਿਆ ਸ਼ੁਰੂ ਹੋ ਗਿਆ, ਉਹਦੀ ਭੇੜ ਹੈ। ਤੇ ਮੇਰੇ ਨਾਲ ਇੱਥੇ ਤੋਂ ਕੁਲਦੀਪ ਸਿੰਘ ਨੇ। ਕੁਲਦੀਪ ਜੀ, ਸਭ ਤੋਂ ਪਹਿਲਾਂ ਜਿਵੇਂ ਆਪਾਂ ਘਰ ਦੇਖ ਰਹੇ ਪਿੱਛੇ ਘਰ ਟੁੱਟ ਗਏ, ਕਿਉਂ ਇਹਨਾਂ ਲੋਕਾਂ ਨੇ ਘਰ ਜਿਹੜੇ ਦਰਿਆ ਦੇ ਵਿੱਚ ਪਾ ਲਏ?
ਵੇਖੋ ਜੀ, ਇਹ ਲੋਕਾਂ ਨੇ ਦਰਿਆ ਦੇ ਵਿੱਚ ਨਹੀਂ ਘਰ ਪਾਏ, ਦਰਿਆ ਦੀ ਜ਼ਮੀਨ ਵੀ ਨਹੀਂ ਹੈਗੀ ਇਹ।
ਹਾਂਜੀ,
ਅਸੀਂ ਇੱਕ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ, ਪਹਿਲਾਂ ਵੀ ਬੇਨਤੀਆਂ ਕਰਦੇ ਰਹੇ ਹਾਂ ਕਿ ਕੁਝ ਸਾਡੇ ਸੱਜਣ ਵੀਰ ਜਾਂ ਪੱਤਰਕਾਰ ਭਾਈਚਾਰਾ ਵਾ ਜਾਂ ਕੋਈ ਆਮ ਜਿਹੜੇ ਬਾਹਰ ਇਸ ਏਰੀਏ ਤੋਂ ਬਾਹਰ ਬੈਠੇ ਆ ਜਾਂ ਦੇਸ਼ ਵਿਦੇਸ਼ ਕਿਤੇ ਵੀ ਬੈਠੇ ਆ, ਉਹ ਇਹ ਗੱਲ ਕਹਿੰਦੇ ਆ ਕਿ ਲੋਕਾਂ ਨੇ ਦਰਿਆ ਪੂਰ ਕੇ ਦਰਿਆਵਾਂ ਦੀ ਜਗ੍ਹਾ ਮੱਲ ਲਈ ਆ, ਤਾਂ ਕਰਕੇ ਦਰਿਆਵਾਂ 'ਚ ਹੜ੍ਹ ਆਉਂਦੇ ਆ, ਤਾਂ ਕਰਕੇ ਦਰਿਆ ਢਾਹ ਲਾਉਂਦੇ।
ਥੋੜ੍ਹਾ ਇਹਨੂੰ ਹਾਂ।
ਪਰ ਹੈ ਇਸ ਦੇ ਉਲਟ ਆ। ਅਸੀਂ ਤੁਹਾਨੂੰ ਕਲੀਅਰ ਕਰਨਾ ਚਾਹੁੰਦੇ ਆ ਕਿ ਇਹ ਜਿਹੜੀ ਜ਼ਮੀਨ ਸਾਡੀ ਮਾਲਕੀ ਆ, ਜਿੰਨੀ ਵੀ ਇੱਥੇ ਦਰਿਆ ਬਿਆਸ ਆ ਜਾਂ ਸਤਲੁਜ ਆ ਜਾਂ ਕੋਈ ਵੀ ਕਈਆਂ ਦਰਿਆਵਾਂ ਦੇ ਵਿੱਚ ਦਰਿਆ ਦੀ ਆਪਣੀ ਜ਼ਮੀਨ ਨਹੀਂ ਹੈਗੀ।
ਜੀ।
ਇਹ ਦਰਿਆ ਦੇ ਵਹਿਣ ਆ, ਕਦੀ ਕਿਸੇ ਪਾਸੇ ਨੂੰ ਬੁਲਾਉਂਦਾ। ਹੁਣ ਤੁਸੀਂ ਇਹ ਜਿਹੜਾ ਪਹਿਲਾਂ ਦਰਿਆ ਦਾ ਵਹਿਣ ਚੱਲਦਾ ਸੀ, ਉਹ ਜਿੱਥੇ ਪੋਖਲੇ ਨਾਲ ਚੱਲਦੀਆਂ ਧੋੜੇ ਲੱਗਿਆ ਉਧਰਲੇ ਪਾਸੇ ਸੀਗਾ।
ਜੀ।
ਇਸ ਵਾਰ ਜਦੋਂ ਹੜ੍ਹ ਆਇਆ ਤੇ ਹੜ੍ਹ ਦੇ ਦਰਿਆ ਨੇ ਬੰਨ੍ਹ ਨੂੰ ਢਾਹ ਲਾ ਕੇ ਤੇ ਦਰਿਆ ਨੇ ਆਪਣਾ ਵਹਿਣ ਬਦਲ ਲਿਆ।
ਹੂੰ।
ਸਾਡੀਆਂ ਇਹ ਲੋਕਾਂ ਦੇ ਹੱਸ ਦੇ ਵਾਸਤੇ ਸੀ ਲੋਕ, ਬੜੀਆਂ ਸੋਹਣੀਆਂ ਫਸਲਾਂ ਹੁੰਦੀਆਂ ਸੀ ਇੱਥੇ। ਉਹਨਾਂ ਜ਼ਮੀਨਾਂ ਦੇ ਵਿੱਚ ਨੌ ਘਰ ਰੋੜ ਕੇ ਤੇ ਜ਼ਮੀਨ ਸਾਰੀ ਰੋੜ ਕੇ ਸੈਂਕੜੇ ਏਕੜ, ਤੇ ਦਰਿਆ ਨੇ ਦਰਿਆ ਵਗਣ ਲੱਗ ਗਿਆ। ਹੁਣ ਕੱਲ੍ਹ ਨੂੰ ਤੁਸੀਂ ਹੋਰ ਭਰਾ ਸਾਡੇ ਜਾਂ ਕੋਈ ਹਰ ਕੋਈ ਕਹੂਗਾ ਵੀ ਇਹ ਤਾਂ ਦਰਿਆ ਸੀਗਾ, ਇੱਕ ਸਾਲ ਬਾਅਦ ਕਹਿਣਗੇ ਵੀ ਦਰਿਆ ਸੀ, ਪਰ ਨਹੀਂ ਦਰਿਆ ਨਹੀਂ, ਇਹ ਸਾਡੀਆਂ ਮਾਲਕੀ ਜ਼ਮੀਨਾਂ ਸੀ। ਨੌ ਘਰ ਰੋੜ ਕੇ ਤੇ ਦਸਵਾਂ ਜਿਹੜਾ ਵਾ ਇਹ ਹੁਣ ਇਸ ਵਕਤ ਢਹਿ ਰਿਹਾ ਆ। ਇੱਕ ਭਾਰ ਆਪਣੇ ਪਿੱਛੇ ਆ, ਇਹ ਵੀ ਇਹਨੂੰ ਵੀ ਢਾਹ ਲੱਗੀ ਆ, ਜ਼ਮੀਨ ਢਹਿ ਰਹੀ ਆ। ਜਿੱਥੇ ਤੁਸੀਂ ਬਾਪੂ ਦੀ ਪਹਿਲਾਂ ਇੰਟਰਵਿਊ ਕੀਤੀ ਆ, ਅੱਧੀ ਜ਼ਮੀਨ ਇਹਦੀ ਦਰਿਆ ਚਲੀ ਗਈ ਆ, ਅੱਧੀ ਜ਼ਮੀਨ ਜਿਹੜੀ ਆ ਬਾਹਰ, ਇਹਦੇ ਵਿੱਚ ਫਸਲ ਨਹੀਂ ਹੋਣੀ ਕੋਈ ਅਜੇ ਕਈ ਸਾਲ। ਤੇ ਇਹ ਜਿੱਦਾਂ ਦਰਿਆ ਨੇ ਢਾਹ ਲਾਈ ਆ, ਲੱਗਦਾ ਵੀ ਇੱਧਰ ਜ਼ਮੀਨ ਵੀ ਨਹੀਂ ਰਹਿਣੀ। ਤੇ ਪਰ ਅਸੀਂ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦੇ, ਸਾਡੀਆਂ ਮਾਲਕੀਆਂ ਜ਼ਮੀਨਾਂ ਨੇ, ਮਾਲਕੀਆਂ ਜ਼ਮੀਨਾਂ ਦੇ ਵਿੱਚ ਅਸੀਂ ਘਰ ਵੀ ਪਾਵਾਂਗੇ, ਫਸਲ ਵੀ ਬੀਜਾਂਗੇ। ਤੇ ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੀਆਂ ਜ਼ਮੀਨ, ਅਸੀਂ ਦਰਿਆ ਤੇ ਕਬਜ਼ਾ ਨਹੀਂ ਕੀਤਾ, ਸਾਡੀਆਂ ਜ਼ਮੀਨਾਂ ਤੋਂ ਦਾ ਦਰਿਆ ਦਾ ਜਿਹੜਾ ਕਬਜ਼ਾ ਛੁਡਾਇਆ ਜਾਵੇ, ਇਸ ਦਰਿਆ ਦਾ ਪੱਕਾ ਹੱਲ ਕੀਤਾ ਜਾਵੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹ ਨਾ ਆਵੇ।
ਜਿਵੇਂ ਆਪਾਂ ਰੇਤਾ ਦੇਖ ਰਹੇ ਹਾਂ, ਵੱਡੇ ਵੱਡੇ ਢੇਰ ਲੱਗ ਗਏ ਆ ਜੀ, ਇਹਦੇ ਵਿੱਚ ਅਜੇ ਵੀ ਰੇਤਾ ਪਈ ਆ। ਕੀ ਲੱਗਦਾ ਕਦੋਂ ਤੱਕ ਜਿਹੜੀ ਦੁਬਾਰਾ ਇੱਥੇ ਫਸਲ ਜਿਹੜੀ ਹਰੀ ਭਰੀ ਫਸਲ ਦਿਖੂਗੀ?
ਵੇਖੋ, ਜੇ ਜਿਹੋ ਜਿਹੇ ਹਾਲਾਤ ਨੇ, ਜਿੱਥੇ ਜੇ ਮਦਦ ਦੀ ਲਈ ਆਪਾਂ ਗੱਲ ਕਰਦੇ ਹਾਂ ਵੀ ਸਰਕਾਰ ਮਦਦ ਕਰਦੀ ਅੱਜ ਤੱਕ, ਤੇ ਇਹਨਾਂ ਜ਼ਮੀਨਾਂ 'ਚ ਹੋ ਸਕਦਾ ਸੀ ਹੁਣ ਤੱਕ ਰੇਤ ਨਿਕਲ ਜਾਂਦੀ ਤੇ ਇਹਦੇ ਵਿੱਚੋਂ ਮਤਲਬ ਕੱਢੀ ਜਾ ਸਕਦੀ ਤੇ ਜ਼ਮੀਨਾਂ ਦੇ ਹਾਲਾਤ ਕੁਝ ਬਦਲ ਜਾਂਦੇ, ਆਪਾਂ ਫਸਲ ਬੀਜਦੇ।
ਹੂੰ।
ਹੁਣ ਕਣਕ ਦੀ ਬਿਜਾਈ ਚੱਲ ਰਹੀ ਹੈ ਤੇ ਅਜੇ ਤੱਕ ਜ਼ਮੀਨਾਂ 'ਚ ਰੇਤ ਪਈ ਆ। ਇਸ ਵਾਰ ਤਾਂ ਜਿਹੜੀ ਕਣਕ ਦੀ ਫਸਲ ਇਹ ਨਹੀਂ ਬੀਜੀ ਜਾ ਸਕਦੀ, ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਹਿ ਨਹੀਂ ਸਕਦੇ ਆਪਾਂ ਬੀਜੀ ਜਾਵੇ। ਤੇ ਜਿਹੜਾ ਹੈਗਾ ਵਾ, ਜਿਹੜੇ ਰੇਤ ਦੇ ਵੱਡੇ ਵੱਡੇ ਢੇਰ ਵੇਖ ਰਹੇ ਹੋ, ਇਹ ਰੇਤ ਢੇਰ ਕਿਹੜੇ ਆਪਾਂ ਨੂੰ ਪਤਾ ਸੁੱਕਣੇ ਸੌਖੇ, ਜਿਹਦੀ ਫਸਲ ਮਰ ਗਈ ਉਹਦੇ ਵਿੱਚ ਪੈਸਾ ਵੀ ਕੋਲ ਕੋਈ ਨਹੀਂ ਹੈਗਾ ਉਹਦੇ, ਤੇ ਉਹਨੇ ਆਉਣ ਵਾਲੇ ਸਮੇਂ ਜ਼ਮੀਨ ਕਿਵੇਂ ਬਣਾਉਣੀ ਆ।
ਪਿੱਛੇ ਜਿੱਦਾਂ ਸਰਕਾਰ ਨੇ ਗੱਲ ਕਹੀ ਸੀਗੀ ਕਿ ਜਿਹਦੇ ਖੇਤ ਉਹਦੀ ਰੇਤ, ਤਾਂ ਇਹਨਾਂ ਲੋਕਾਂ ਦੀ ਰੇਤ ਇੱਥੋਂ ਸੌਖੀ ਚੱਕ ਹੋ ਰਹੀ ਜਾਂ ਨਹੀਂ?
ਨਹੀਂ, ਇਹ ਜਿਸ ਦਾ ਖੇਤ ਉਸ ਦੀ ਰੇਤ ਜਿਹੜੀ ਸਰਕਾਰ ਨੇ ਕੀਤੀ ਸੀ ਨਾ, ਜਿੰਨਾ ਥਾਵਾਂ ਦੇ ਵਿੱਚ ਤੇ ਮੰਨ ਲਓ ਕੱਲੀ ਰੇਤ ਦਾ ਹੀ ਆ, ਜ਼ਮੀਨ ਨਹੀਂ ਹੈਗੀ, ਉਹ ਲੋਕ ਚੁੱਕ ਵੀ ਰਹੇ ਸਾਡੇ ਏਰੀਏ ਤੋਂ ਬਾਹਰ। ਪਰ ਸਾਡੇ ਤਾਂ ਅਜੇ ਇਸ ਏਰੀਏ ਦੇ ਵਿੱਚ ਬੰਨ ਬਹੁਤ ਟੁੱਟਿਆ, ਦਰਿਆ ਵਗ ਰਿਹਾ, ਇਹਨੂੰ ਬੰਦ ਕਰਨਾ ਵਾ, ਬੰਨ ਦੀ ਰਿਪੇਅਰ ਕਰਨੀ ਆ। ਜੇ ਅਸੀਂ ਰੇਤ ਚੁਕਵਾ ਵੀ ਦਿੰਨੇ ਕਿਸੇ ਨੂੰ ਤੇ ਬਾਅਦ ਚ ਸਾਨੂੰ ਇੱਥੇ ਮਿੱਟੀ ਨਹੀਂ ਮਿਲਣੀ। ਅਸੀਂ ਤਾਂ ਸੰਸਥਾਵਾਂ ਦੀ ਮਦਦ ਦੇ ਨਾਲ, ਬਾਬਿਆਂ ਦੀ ਮਦਦ ਦੇ ਨਾਲ ਇਹਨਾਂ ਖੇਤਾਂ ਚੋਂ ਜ਼ਮੀਨ ਚੋਂ ਰੇਤ ਕੱਢ ਕੇ ਆਪਣੇ ਲੈਵਲ ਤੇ, ਜਿੱਥੇ ਦੀ ਲੋਕਲ ਕਮੇਟੀ ਸਾਡੀ ਬਣੀ ਆ, ਤੇ ਆਪਣੇ ਲੈਵਲ ਤੇ ਬੰਨ ਬੰਨ ਰਹੇ। ਜਦੋਂ ਸਾਡੇ ਬੰਨ ਵੱਜਣਗੇ, ਸਾਡੇ ਬੰਨ ਰਿਪੇਅਰ ਹੋਣਗੇ, ਫਿਰ ਅਸੀਂ ਫਸਲ ਦੀ ਆਸ ਕਰ ਸਕਦੇ ਹਾਂ। ਇਸ ਕਰਕੇ ਅਸੀਂ ਰੇਤ ਉਹ ਨਹੀਂ ਕੱਢ ਰਹੇ ਤੇ ਅਸੀਂ ਇਸ ਬੰਨ ਤੇ ਪਾ ਰਹੇ ਰੇਤ ਕੱਢ ਕੇ, ਉਹਦਾ ਸਾਨੂੰ ਕੋਈ ਬੈਨੀਫਿਟ ਨਹੀਂ।
ਤੁਹਾਡੀ ਵੀ ਇੱਥੇ ਜ਼ਮੀਨ ਹੈ ਜੀ, ਕੀ ਹੈ ਤੁਹਾਡਾ?
ਸਾਡੀ ਜ਼ਮੀਨ ਹੈ ਜੀ, ਆਪਾਂ ਪਰਲੇ ਬੰਨੇ ਆ ਤੇ ਸਾਰੇ ਰੇਤਾ ਹੀ ਰੇਤਾ ਪਈ ਹੈ ਚਾਰ ਚੁਫੇਰੇ। ਤੇ ਸਾਡਾ ਬੰਨ ਦਾ ਕੰਮ ਚੱਲਣ ਡਿਆ ਵੀ ਜਦ ਬੰਨ ਬਾਜੇ ਫੇਰ ਕੰਮ ਸਾਰੇ ਹੱਲ ਹੋਣਗੇ। ਤੇ ਅਸੀਂ ਵੀ ਬੰਨ ਵੱਜੇ, ਸਰਕਾਰਾਂ ਮਦਦ ਕਰਨ, ਸਰਕਾਰ ਨੇ ਕਿਸੇ ਨੇ ਸਹਿਯੋਗ ਨਹੀਂ ਦਿੱਤਾ। ਦੂਜੇ ਵੀ ਆਮ ਆਮ ਲੋਕ ਸਹਿਯੋਗ ਕਰਦੇ ਸਾਰੇ ਜਿੰਨੇ ਵੀ।
ਫਸਲ ਕਦੋਂ ਲੱਗਦਾ ਬੀਜ ਲਓਗੇ ਤੁਸੀਂ?
ਫਸਲ ਨਹੀਂ ਬੀਜੀ ਜਾਣੀ ਸਾਡੇ ਕੋਲ, ਸਾਡੇ ਰੇਤਾ ਹੀ ਬੜੀ ਪਈ ਆ, ਦੋ ਕਿਤੇ ਦੋ ਫੁੱਟ ਤੱਕ, ਚਾਰ ਫੁੱਟ, ਪੰਜ ਫੁੱਟ ਰੇਤਾ ਨਿਕਲੂਗੀ ਤੇ ਫੇਰ ਰੇਤਾ ਆਪਣੇ ਉਹ ਕ- ਕਣਕ ਬੀਜੀ ਜਾਊਗੀ। ਕਣਕ ਕਿੱਥੇ ਕਣਕ ਕਿੱਥੇ ਬੀਜੀ ਜਾਣੀ, ਕਣਕਾਂ ਦਾ ਕੰਮ ਔਖਾ। ਜੇ ਰੇਤਾ ਨਿਕਲੂਗੀ ਤੇ ਫੇਰ ਸੂਤਰ ਹੋਣਾ।
ਚਲੋ ਦੇਖੋ, ਅਹ, ਮੇਰੇ ਪਿੱਛੇ ਤੁਸੀਂ ਇਹ ਵੀ ਦੇਖ ਸਕਦੇ ਹੋ ਕਿ ਜਿਵੇਂ ਘਰ ਬਰਬਾਦ ਹੁੰਦੇ ਆਪਾਂ ਦੇਖੇ, ਘਰ ਖੰਡਰ ਬਣਦੇ ਜਾ ਰਹੇ ਆ, ਉੱਥੇ ਅਹ, ਜੋ ਬਿਜਲੀ ਦੇ ਵੱਡੇ ਵੱਡੇ ਖੰਭੇ, ਰੁੱਖ ਦੇਖ ਲਓ, ਖੰਭੇ ਦੇਖ ਲਓ, ਸਭ ਕੁਝ ਜਿਹੜਾ ਦਰਿਆ ਨੇ ਆਪਣੇ ਵਿੱਚ ਵਹਾ ਲਿਆ। ਦੂਜੀ ਗੱਲ ਜੇ ਕਿਸਾਨਾਂ ਦੀ ਕੀਤੀ ਜਾਵੇ ਤਾਂ ਕਿਸਾਨ ਕਹਿੰਦੇ ਆ ਕਿ ਫਸਲ ਬੀਜਣੀ ਤਾਂ ਬਹੁਤ ਦੂਰ ਦੀ ਗੱਲ ਹੈ, ਲੇਕਿਨ ਅਜੇ ਉਹਨਾਂ ਦਾ ਜਿਹੜਾ ਟਾਈਮ ਜਿਹੜਾ ਵਾ ਸਿਰਫ ਬੰਨ ਬੰਨਣ ਦੇ ਉੱਪਰ ਲੱਗ ਰਿਹਾ ਤੇ ਕਿ ਉਹ ਕਦੋਂ ਤੱਕ ਬੰਨ ਬੰਨਣਗੇ ਤੇ ਉਸ ਤੋਂ ਬਾਅਦ ਹੋ ਸਕਦਾ ਕਿ ਅ- ਅਗਲੇ ਸਾਲ ਉਹਨਾਂ ਨੂੰ ਜਿਹੜੀ ਫਸਲ ਬੀਜਣ ਦੀ ਆਸ ਹੋਵੇ।